ਬੀਰ ਕਲੋਨੀ ਪਾਰਕ ਦੇ ਅੰਦਰ ਇੱਕ ਨੌਜਵਾਨ ਦੇ ਮਾਰੀਆਂ ਸਨ ਕੁਝ ਲੋਕਾਂ ਵੱਲੋਂ ਸੱਟਾਂ ਤੇ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਸੀ ਬਠਿੰਡਾ ਦੇ ਸਿਵਲ ਹਸਪਤਾਲ। ਬੀਤੀ ਕੱਲ੍ਹ ਹੋਈ ਮੌਤ। ਅੱਜ ਇਨਸਾਫ ਦੇ ਲਈ ਪਰਿਵਾਰ ਪਹੁੰਚਿਆ ਕੋਤਵਾਲੀ ਵਿਖੇ। ਐਤਵਾਰ ਨੂੰ 2 ਵਜੇ ਦੇ ਲਗਭਗ ਕੋਤਵਾਲੀ ਪਹੁੰਚੇ ਪਰਿਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 31 ਤਰੀਕ ਨੂੰ ਉਹਨਾਂ ਦੇ ਲੜਕੇ ਦੇ ਵੀਰ ਕਲੋਨੀ ਵਿਖੇ ਕੁਝ ਲੋਕਾਂ ਵੱਲੋਂ, ਜਿਨ੍ਹਾਂ ਦੇ ਨਾਲ ਮਾੜੀ ਮੋਟੀ ਪਹਿਲਾਂ ਗੱਲਬਾਤ ਹੋਈ ਸੀ, ਲੜਾਈ ਹੋਈ ਸੀ, ਤਾਂ ਉਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਉਸ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਜਿਸ ਦੀ ਕੱਲ੍ਹ ਮੌਤ ਹੋ ਗਈ ਹੈ ਅਤੇ ਇਸ ਨੂੰ ਲੈ ਕੇ ਅੱਜ ਇਹ ਲੋਕ ਇਨਸਾਫ ਦੇ ਲਈ ਕੋਤਵਾਲੀ ਪਹੁੰਚੇ। ਇਹਨਾਂ ਦਾ ਕਹਿਣਾ ਹੈ ਕਿ ਸਵੇਰ ਦੇ ਖੜ੍ਹੇ ਹਾਂ, ਲੇਕਿਨ ਪੁਲਿਸ ਵੱਲੋਂ ਕੋਈ ਗੱਲਬਾਤ ਨਹੀਂ ਸੁਣੀ ਜਾ ਰਹੀ। ਦੇਖ ਲਓ ਤਸਵੀਰਾਂ ਦੇ ਵਿੱਚ ਕੋਤਵਾਲੀ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਆਏ ਹੋਏ ਹਨ, ਪਰਿਵਾਰਕ ਮੈਂਬਰ ਆਏ ਹੋਏ ਹਨ ਤੇ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ। ਸਾਡੇ ਜੇ ਇਹਨਾਂ ਦੇ ਬੇਟੇ ਦੇ ਸੱਟਾਂ ਮਾਰੀਆਂ ਹਨ ਅਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ, ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਦੇਖ ਲਓ, ਇਹ ਅਸੀਂ ਦਿਖਾ ਰਹੇ ਹਾਂ, ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ।
ਇਹਨਾਂ ਨਾਲ ਜੇ ਇਹਨਾਂ ਦਾ ਜਲੂਸ ਕੱਢਦੀ ਹੈ ਇੱਕ ਮਿੰਟ ਵਿੱਚ ਹੀ। ਹੁਣ ਜਿਹੜੇ ਮੁੰਡਿਆਂ ਦਾ ਨਾਂ ਲਈ ਜਾਂਦੇ, ਉਹਨਾਂ ਨੂੰ ਪੁਲਿਸ ਚੱਕਣ ਨਹੀਂ ਜਾ ਰਹੀ। ਅਸੀਂ ਬਥੇਰਾ ਕਹਿੰਦੇ ਸਰਪੰਚ ਨੂੰ ਚੱਕੋ, ਜਿਹੜਾ ਸਰਪੰਚ ਆ ਮੁੰਡਾ। ਅਖੇ ਉਹਦਾ ਤਾਂ ਇਲਾਜ ਕਰਾਇਆ ਜੀ, ਉਹਨਾਂ ਆਖੇ ਫਲਾਨਾ ਹੋਇਆ, ਢੀਂਗਾ ਹੋਇਆ, ਤੇ ਜਿਨ੍ਹਾਂ ਦਾ ਸਾਡਾ ਮੁੰਡਾ ਮਰ ਗਿਆ, ਉਹਨਾਂ ਦੀ ਕੋਈ ਗੌਰ ਹੀ ਨਹੀਂ ਕਰ ਰਿਹਾ।
ਕਿੰਨੇ ਮੁੰਡਿਆਂ ਨੇ ਮਾਰਿਆ ਇਹਨੂੰ?
ਉਹ ਜਿਹੜੇ ਸਰਪੰਚ ਸਰਪੁੰਚ
ਕਿੰਨੇ ਕਿੰਨੇ ਜਣੇ ਸੀਗੇ ਜੇ ਮਾਰਨ ਵਾਲੇ?
ਉਹ ਦੱਸਦੇ ਚਾਰ ਜਣੇ, ਹੁਣ ਆਪਾਂ ਨੂੰ ਕੀ ਪਤਾ 20 ਜਣੇ ਮਗਰੋਂ ਆ ਗਏ, 15 ਜਣੇ ਆ ਗਏ। ਹੁਣ ਜਿਹੜੇ ਸਰਪੰਚ ਆ ਜਿਨ੍ਹਾਂ ਨੇ ਮਰਾਇਆ ਹੈ, ਉਹਨੂੰ ਘਰੋਂ ਪੁਲਿਸ ਚੱਕਣ ਨਹੀਂ ਆ। ਬੇਟਾ ਤੂੰ ਆ।
ਆ ਰਹੇ ਸੀਗੇ, ਆਪਣਾ ਪੁਲ ਨਹੀਂ ਹੈਗਾ ਸਬਜ਼ੀ ਵਾਲਾ, ਉਧਰੋਂ ਆ ਰਹੇ ਸੀਗੇ ਜੀ। ਪਹਿਲਾਂ ਤਾਂ ਜੀ ਦੋ ਜਣੇ ਨੇ ਆ ਕੇ ਗੱਲ ਕੀਤੀ ਜੀ, ਦੋ ਤਿੰਨ ਜਣੇ ਬਾਅਦ ਚ ਆਏ ਜੀ, ਆ ਕੇ ਹਮਲਾ ਕਰਤਾ ਸੀ ਜੀ ਉਹਨਾਂ ਨੇ।
ਕਾਹਦੇ ਨਾਲ ਹਮਲਾ ਕੀਤਾ?
ਜੀ ਉਹਨਾਂ ਕੋਲੇ ਕਾਪੇ ਕੁੱਪੇ ਸੀਗੇ ਜੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹ ਤੋਂ ਬਾਅਦ ਸਰ ਜੀ ਗਲੀ 'ਚ ਭੱਜ ਲਈ ਸੀ ਜੀ।
ਅੱਛਾ।
ਹਾਂਜੀ।
ਫਿਰ ਉਸ ਤੋਂ ਬਾਅਦ ਕਿੱਥੇ ਬੁਲਾਇਆ ਉਹਨੂੰ?
ਉਸ ਤੋਂ ਬਾਅਦ ਬੁਲਾਇਆ ਹੀ ਨਹੀਂ ਜੀ, ਗਲੀ 'ਚ ਭੱਜ ਗਏ, ਉਤਰਦੇ ਸਾਰੀ ਮੋਟਰਸਾਈਕਲ ਦੇ ਪਿੱਛੇ ਭੱਜ ਲਏ ਸੀ।
ਤੁਸੀਂ ਨਾਲ ਸੀ ਉਦੋਂ?
ਹਾਂਜੀ ਸਰ।
ਛੁਡਾਇਆ ਨਹੀਂ ਫਿਰ ਤੁਸੀਂ?
ਛੜਾਇਆ ਕੀ ਸਰ ਜੀ, ਉਹਨਾਂ ਨੇ ਸਾਡੇ ਵੀ ਮਾਰੀਆਂ ਜੀ।
ਮਾਰੀਆਂ?
ਹਾਂਜੀ।
ਤੇ ਪੁਲਿਸ ਨੂੰ ਇਤਲਾਹ ਨਹੀਂ ਕੀਤੀ ਤੁਸੀਂ?
ਫਿਲਹਾਲ ਵੀ ਜਦੋਂ ਜਿੱਥੇ ਅਸੀਂ ਕੰਮ ਕਰਦੇ ਸੀ, ਉੱਥੇ ਉਹਨਾਂ ਨੂੰ ਫੋਨ ਕੀਤਾ ਸੀਗਾ ਜੀ ਸਰ।
ਕੀ ਕੰਮ ਕੀ ਕਰਦਾ ਸੀ ਮੁੰਡਾ?
ਮੁੰਡਾ ਡਰਾਈਵਿੰਗ ਕਰਦਾ ਸੀ ਜੀ, ਮੈਂ ਉਹਦੇ ਨਾਲ ਹੈਲਪਰ ਦੇ ਤੌਰ ਤੇ ਸੀ ਜੀ।
ਮੇਰੇ ਮੁੰਡੇ ਦੀ ਮੌਤ ਕਰਤੀ ਮੁੰਡੇ ਨੇ।
ਸਾਨੂੰ ਇਨਸਾਫ ਚਾਹੀਦਾ ਜੀ, ਇਨਸਾਫ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਨੂਰ ਕੌਰ ਹੈ ਜੀ।
ਕੀ ਗੱਲ ਹੋਈ ਹੈ ਮੁੰਡੇ ਦੀ?
ਬਸ।
ਸਾਡੇ ਬੇਟੇ ਨੂੰ ਲੈ ਗਏ ਜੀ ਕਿਡਨੈਪ ਕਰਕੇ।
ਇਹ ਮੋਟਰਸਾਈਕਲ ਤੇ ਲੈ ਗਏ ਦੋ ਮੁੰਡੇ ਉੱਥੇ।
ਤੁਹਾਡਾ ਮੁੰਡਾ ਘਰੇ ਸੀਗੇ ਤੁਸੀਂ?
ਹਾਂਜੀ।
ਕਿੰਨੇ ਵਜੇ ਦਾ ਗਿਆ ਹੋਇਆ ਤੁਹਾਡੇ ਘਰ?
11 ਵਜੇ ਦਾ ਗਿਆ ਜੀ।
ਤਾਂ ਉਸ ਤੋਂ ਬਾਅਦ ਆਇਆ ਨਹੀਂ?
ਨਹੀਂ ਜੀ, ਆਇਆ ਨਹੀਂ।
ਖਬਰ ਕਿਵੇਂ ਮਿਲੀ ਤੁਹਾਨੂੰ?
ਅਸੀਂ ਆਪ ਪਤਾ ਕੀਤਾ ਜੀ ਇੱਥੋਂ, ਇੱਥੋਂ ਆ ਕੇ ਪਤਾ ਕੀਤਾ ਸੀ ਥਾਣੇ ਚੋਂ।
ਅਸੀਂ ਭਾਲ ਕਰੀ ਗਏ ਜੀ।
ਨਾਲ ਜਿਹੜੇ ਮੁੰਡੇ ਸੀ ਉਹਨਾਂ ਨੇ ਮਾਰਿਆਗਾ?
ਨਹੀਂ ਜੀ, ਹੋਰ ਮੁੰਡੇ ਸੀਗੇ ਜਿਨ੍ਹਾਂ ਨੇ ਮਾਰਿਆ ਗਾ।
ਕੋਈ ਪਹਿਲਾਂ ਦੁਸ਼ਮਣਾਈ ਸੀ ਹੋਵੇ?
ਨਹੀਂ, ਇਹਨਾਂ ਦੀ ਮਾੜੀ ਮੋਟੀ ਲੜਾਈ ਹੋਈ ਸੀਗੀ।
ਲੜਾਈ ਹੋਈ ਸੀ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ, ਇਹ ਕੋਤਵਾਲੀ ਖੜੇ ਹੋ?
ਇਨਸਾਫ ਦੀ ਮੰਗ ਕਰਦੇ ਆ ਜੀ, ਇਨਸਾਫ ਚਾਹੀਦਾ ਜੀ ਸਾਨੂੰ।
ਪੁੱਤ ਦਾ ਇਨਸਾਫ ਚਾਹੀਦਾ, ਮੇਰਾ ਪੁੱਤ ਨਹੀਂ ਮੈਨੂੰ ਲੱਭਣਾ।
ਬਹੁਤ ਸਿਆਣਾ ਜਵਾਕ ਸੀਗਾ ਜੀ, ਇੰਨਾ ਸਾਊ ਬੱਚਾ ਸੀ, ਬਹੁਤ ਕੰਮ ਕਰਦਾ ਸੀ।
ਮੈਨੂੰ ਪੁੱਤ ਸਾਰੀ ਉਮਰ ਨਹੀਂ ਲੱਭਣਾ।
ਚੁੱਪ ਕਰੋ।
ਕੀ ਨਾਮ ਹੈ ਜੀ ਤੁਹਾਡਾ?
ਸੁਮਨਦੀਪ ਸਿੰਘ ਜੀ।
ਕੀ ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਆਪਣੇ ਬੱਚੇ ਦੇ ਸੱਟਾਂ ਮਾਰ ਗਏ ਜੀ, ਡੈਥ ਹੋ ਗਈ ਉਹਦੀ ਕੱਲ। ਭਤੀਜਾ ਭਤੀਜਾ ਸੀਗਾ ਜੀ ਆਪਣਾ, ਪਰਸਰਾਮ ਨਗਰ।
ਉਹਦਾ ਰਹਿਣ ਵਾਲਾ? ਕੌਣ ਕੌਣ ਮਾਰ ਕੇ ਗਿਆ?
ਮਾਰ ਕੇ ਜੀ ਇੱਧਰੋਂ ਜੋਗੀ ਨਗਰ ਦੇ ਹੀ ਹੈ ਜੀ, ਝੁੱਡੂ ਹੈ ਜੀ, ਹੋਰ ਆ ਕਈ ਪੰਜ ਸੱਤ ਜਣੇ ਉਹਦੇ ਨਾਲ।
ਪਤਾ ਲੱਗ ਗਿਆ ਤੁਹਾਨੂੰ?
ਪਤਾ ਹੈ ਜੀ ਸਾਨੂੰ, ਪੁਲਿਸ ਕਾਰਵਾਈ ਨਹੀਂ ਕਰ ਰਹੀ।
ਕਾਰਨ?
ਕਾਰਨ ਜੀ, ਸਵੇਰ ਦੇ ਬੈਠੇ ਆ ਭੁੱਖੇ ਤੇ ਇੱਥੇ ਕੋਈ ਕਾਰਵਾਈ ਨਹੀਂ ਸੁਣਾਈ ਨਹੀਂ ਕਰ ਰਹੇ। ਕਹਿੰਦੇ ਉਹ ਤਾਂ ਝੂਪੜੀ ਚੱਕ ਕੇ ਭੱਜ ਗਏ।
ਕਿੰਨੇ ਭੈਣ ਭਰਾ ਇਹ ਜਿਹੜੇ?
ਇਹ ਗੱਲ ਦੋ ਸੀਗੇ ਜੀ, ਤਿੰਨ ਆ, ਇੱਕ ਭੈਣ ਆ, ਭੈਣ ਵਿਆਹੀ ਵੀ ਹੈ, ਇੱਕ ਭਰਾ ਇਹਦਾ ਅੰਦਰ ਹੈਗਾ, ਇੱਕ ਇਕੱਲਾ ਹੀ ਸੀਗਾ ਵਿਚਾਰਾ ਹੁਣ ਤਾਂ ਬਾਹਰ, ਮੰਮੀ ਇਕੱਲੀ ਰਹਿ ਗਈ।
ਕੀ ਲੱਗਦਾ ਕਾਰਨ ਕਿਸ ਨਾਲ ਕੁੱਟਿਆ, ਕਿਸ ਨਾਲ ਆ?
ਡੈਡੀ ਵੀ ਹੈ ਨਹੀਂ। ਰਾੜਾ ਰੂੜਾ ਮਾਰੀਆਂ ਜੀ, ਗੁੱਝੀਆਂ ਸੱਟਾਂ ਸਿਰ 'ਚ ਮਾਰੀਆਂ, ਖਤਮ ਹੋ ਗਿਆ ਬੱਚਾ।
ਕੱਲ ਹੋਈ ਸੀ?
ਕੱਲ ਡੈਥ ਹੋਈ ਹੈ ਜੀ, ਕੁੱਟਿਆ ਇਹਨਾਂ ਨੇ ਪਰਸੋਂ ਜੀ, ਸਾਨੂੰ ਤਾਂ ਪਤਾ ਹੀ ਸ਼ਾਮ ਨੂੰ ਲੱਗਿਆ ਸਾਰਾ ਦਿਨ।
ਕੰਪਲੇਂਟ ਦਿੱਤੀ ਹੈ ਥਾਣੇ?
ਕੰਪਲੇਂਟ ਦਿੱਤੀ ਹੈ ਜੀ, ਸਵੇਰ ਦੇ ਭੁੱਖੇ ਤੇ ਆ ਭੜਕੀ ਜਾਂਦੇ ਆ ਜੀ, ਕੋਈ ਸੁਣਵਾਈ ਨਹੀਂ ਕਰ ਰਹੇ ਹੈਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਹਾਂ, ਸਾਡਾ ਬੱਚਾ ਚਲਿਆ ਗਿਆ, ਸਾਡਾ ਘਰ ਰੁਲ ਗਿਆ ਜੀ, ਮੁੱਦਾ ਹੋ ਗਿਆ ਸਾਰਾ ਹੈ। ਉੱਤੋਂ ਸਾਨੂੰ ਕਹਿੰਦੇ ਝੂਪੜੀ ਚੱਕ ਕੇ ਭੱਜ ਗਿਆ ਉਹ ਤਾਂ ਜਿਹੜੇ ਨੇ ਬੰਦਾ ਮਾਰਿਆ ਸਾਡਾ।